ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਵੀ ਹਰ ਸਾਈਜ਼ ਦੇ ਵਿੱਚ ਆਪਾਂ ਤੀਰਾ ਕਿੰਨਾ ਲੈਣਾ ਤੇ ਮੋਢਾ ਕਿੰਨਾ ਲੈਣਾ ਇਹ ਦੱਸਾਂਗੇ। ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਏ ਹੋਏ ਸੀ ਵੀ ਦੀਦੀ ਡੀਪ ਨੈਕ ਰੈਡੀ ਕਰਨਾ ਜਾਂ ਫਿਰ ਅਸੀਂ ਮੋਢਾ ਕਿੰਨਾ ਰੱਖੀਏ। ਦੇਖੋ ਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਮੋਢਾ ਕਿੰਨਾ ਲੈਣਾ ਤੇ ਤੀਰਾ ਕਿੰਨਾ ਲੈਣਾ। ਦੇਖੋ ਜੀ, ਜਦੋਂ ਨਾ ਆਪਾਂ ਤੀਰਾ ਲੈਣਾਗਾ, ਆਪਾਂ ਚਾਹੇ ਤਾਂ ਆਪਣੀ ਕਮੀਜ਼ ਤੋਂ ਨਾਪ ਲੈ ਲਓ, ਠੀਕ ਹੈ ਜੀ। ਜੇ ਆਪਾਂ ਆਪਣੀ ਕਮੀਜ਼ ਤੋਂ ਨਾਪ ਲੈਣਾ, ਠੀਕ ਹੈ ਜੀ, ਕਮੀਜ਼ ਤੋਂ ਵੀ ਲੈ ਸਕਦੇ ਆ। ਨਹੀਂ ਆਪਾਂ ਕੀ ਕਰਨਾ, ਆਪਾਂ ਆਪਣੇ ਪਿਛਲੇ ਪਾਸੇ ਗਰਦਨ ਦੇ ਕੋਲੇ, ਗਰਦਨ ਦੇ ਨੀਚੇ ਇੱਕ ਮੋਢੇ ਤੋਂ ਲੈ ਕੇ ਦੂਸਰੇ ਮੋਢੇ ਤੱਕ ਆਪਾਂ ਆਪਣਾ ਤੀਰਾ ਨਾਪ ਲੈਣਾ ਗਾ, ਠੀਕ ਹੈ ਜੀ। ਜਦੋਂ ਆਪਾਂ ਤੀਰਾ ਨਾਪ ਲਿਆ, ਜਿੰਨਾ ਆਇਆ, ਦੇਖੋ ਜਿੱਦਾਂ ਮੇਰਾ ਪੰਦਰਾਂ ਇੰਚ ਤੀਰਾ ਆਇਆ, ਠੀਕ ਹੈ ਜੀ, ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ ਇੰਚ, ਠੀਕ ਹੈ ਜੀ। ਜੇ ਆਪਾਂ ਕਰਨਾ ਹੈਗਾ ਬੈਨ ਨੈਕ ਰੈਡੀ, ਠੀਕ ਹੈ ਜੀ, ਫੇਰ ਤਾਂ ਆਪਾਂ ਕੀ ਕਰਨਾ, ਮੈਂ ਦੇਖੋ ਜੀ ਉਨਾ ਹੀ ਨਹੀਂ ਰੱਖਦੀ ਹੁੰਦੀ, ਮੈਂ ਅੱਧਾ ਇੰਚ ਵਧਾ ਕੇ ਰੱਖਦੀ ਹਾਂ ਜੇ ਆਪਾਂ ਕਾਲਰ ਲਾਉਣਾਗਾ। ਉਹਦੇ ਨਾਲ ਕੀ ਹੁੰਦਾ, ਬਿਲਕੁਲ ਵੀ ਖਿੱਚ ਨਹੀਂ ਪੈਂਦੀ। ਫੇਰ ਤਾਂ ਆਪਾਂ ਤੀਰਾ ਕਿੰਨਾ ਲੈਣਾ, ਦੇਖੋ ਜੀ ਅੱਠ ਇੰਚ, ਠੀਕ ਹੈ ਜੀ। ਫਿਰ ਤੀਰਾ ਆਪਾਂ ਲੈਣਾਗਾ ਅੱਠ ਇੰਚ। ਦੇਖੋ ਹਰ ਇੱਕ ਸਾਈਜ਼ ਦੇ ਹਿਸਾਬ 'ਚ ਆ ਤੁਸੀਂ ਬਸ ਆਪਣਾ ਤੀਰਾ ਨਾਪਣਾਗਾ, ਠੀਕ ਹੈ ਜੀ। ਆਪਣੀ ਬਾਡੀ ਤੋਂ ਨਾਪ ਲਓ, ਚਾਹੇ ਆਪਣੀ ਕਮੀਜ਼ ਤੋਂ ਨਾਪ ਲਓ। ਆਹ ਦੇਖੋ ਜੀ, ਫਿਰ ਆਪਾਂ ਲਿਆ ਅੱਠ ਇੰਚ, ਠੀਕ ਹੈ ਜੀ। ਆਪਾਂ ਤੁਹਾਨੂੰ ਨੀਚੇ ਵੀ ਨਿਸ਼ਾਨ ਲਾ ਕੇ ਦਿਖਾ ਦਿੰਨੇ ਆ ਵੀ ਕਿੰਨੇ ਇੰਚ ਤੱਕ ਆਪਾਂ ਨੈਕ ਤੁਹਾਨੂੰ ਦੱਸਾਂਗੇ। ਦੇਖੋ ਜੀ, ਆਪਾਂ ਨੌਂ ਇੰਚ ਤੱਕ ਨਿਸ਼ਾਨ ਲਾਇਆ, ਠੀਕ ਹੈ ਜੀ। ਜੇ ਆਪਾਂ ਕਰਨਾ ਬੋਟ ਨੈਕ ਰੈਡੀ, ਬੋਟ ਹੁੰਦਾ ਦੇਖੋ ਜੀ ਉਹ ਚੜਾਈ 'ਚ ਗਲਾ ਜ਼ਿਆਦਾ ਹੁੰਦਾਗਾ, ਨੀਚੇ ਨੂੰ ਲੰਬਾਈ 'ਚ ਘੱਟ ਹੁੰਦਾਗਾ, ਠੀਕ ਹੈ ਜੀ। ਇਸ ਤਰ੍ਹਾਂ ਹੁੰਦਾ ਦੇਖੋ ਬੋਟ ਨੈਕ, ਇਸ ਤਰ੍ਹਾਂ। ਜੇ ਆਪਾਂ ਕਰਨਾ ਬੋਟ ਨੈਕ ਰੈਡੀ, ਫਿਰ ਜਿੰਨਾ ਤੁਹਾਡਾ ਗਲਾ ਤੀਰਾ ਆਇਆ ਸੀ, ਪੰਦਰਾਂ ਆਇਆ ਸੀ, ਪੰਦਰਾਂ ਦਾ ਅੱਧ ਹੋ ਗਿਆ ਸਾਢੇ ਸੱਤ ਇੰਚ। ਫਿਰ ਦੇਖੋ ਜੀ ਆਪਾਂ ਲੈਣਾ ਸਾਢੇ ਸੱਤ ਇੰਚ, ਠੀਕ ਹੈ ਜੀ। ਫਿਰ ਆਪਾਂ ਸਾਢੇ ਸੱਤ ਇੰਚ ਆ ਹੋ ਗਿਆ ਦੇਖੋ ਬੋਟ ਨੈਕ ਦਾ ਤੇ ਵੈਨ ਵਾਲੇ ਨੈਕ ਦਾ, ਕਾਲਰ ਵਾਲੇ ਨੈਕ ਦਾ। ਜੇ ਆਪਣਾ ਕਾਲਰ ਨੈਕ ਆਪਾਂ ਰੈਡੀ ਕਰਨਾਗਾ, ਫਿਰ ਜਿਹੜਾ ਆਪਣੀ ਗਲੇ ਦੀ ਚੜਾਈ ਹੈਗੀ, ਦੇਖੋ ਜੇ ਕਾਲਰ ਲਾਉਣਾ ਤਾਂ ਜਿਹੜੀ ਆਪਾਂ ਗਲੇ ਦੀ ਚੜਾਈ ਹੈਗੀ ਉਹ ਤਿੰਨ ਜਾਂ ਸਾਢੇ ਤਿੰਨ ਬੈਸਟ ਰਹਿੰਦੀ ਹੈ ਜੀ। ਰੱਖ ਕੇ ਐਦਾਂ ਸਿਰਫ ਇੱਕ ਇੰਚ ਤੱਕ ਗਲਾਈ ਦੇਣੀ ਹੈ ਇਸ ਤਰ੍ਹਾਂ, ਇਸ ਤੋਂ ਜ਼ਿਆਦਾ ਨਹੀਂ, ਇੱਕ ਇੰਚ ਤੱਕ, ਠੀਕ ਹੈ ਜੀ। ਇਹ ਹੈਗਾ ਬੈਕ ਵਾਲਾ ਗਲਾ। ਬੋਟ ਨੈਕ 'ਚ ਜਿੰਨਾ ਤੁਹਾਡਾ ਫਰੰਟ ਵਾਲਾ ਨੈਕ ਹੁੰਦਾ ਉਦੋਂ ਜੀ ਅੱਧਾ ਇੰਚ ਘਟਾ ਕੇ ਤੁਸੀਂ ਲਵੋ। ਜਿੱਦਾਂ ਫਰੰਟ ਵਾਲੇ ਨੈਕ ਦੀ ਜੇ ਚੜਾਈ ਹੈਗੀ ਹੈਗੀ ਤਿੰਨ ਇੰਚ ਆ ਗਈ, ਤਕਰੀਬਨ ਤਿੰਨ ਜਾਂ ਸਾਢੇ ਤਿੰਨ ਹੁੰਦੀ ਆ ਬੋਟ ਨੈਕ ਦੀ, ਤਾਂ ਤੁਸੀਂ ਜਿਹੜੀ ਫਰੰਟ ਪਿਛਲਾ ਗਲਾ ਗਾ, ਜੇ ਤੁਹਾਡਾ ਫਰੰਟ ਵਾਲਾ ਤਿੰਨ ਜਾਂ ਸਾਢੇ ਤਿੰਨ ਆਗਾ, ਠੀਕ ਹੈ ਜੀ, ਬੋਟ ਨੈਕ ਫਰੰਟ ਵਾਲਾ, ਤਾਂ ਬੈਕ ਵਾਲਾ ਕਿੰਨਾ ਲੈਣਾ ਤੁਸੀਂ, ਢਾਈ ਵੀ ਲੈ ਸਕਦੇ ਹੋ, ਤਿੰਨ ਵੀ ਲੈ ਸਕਦੇ ਹੋ।
ਆ ਲਓ ਜੀ, ਆ ਹੋ ਗਿਆ ਬੋਟ ਨੈਕ ਵਾਸਤੇ ਬੈਕ ਗਲਾ। ਤੇ ਜਿਹੜੀ ਆਹ ਵਾਲੀ ਚੌੜਾਈ ਆ, ਇਹ ਤੁਹਾਡਾ ਜਿਹੜਾ ਫਰੰਟ 'ਚ ਜਿਹੜਾ ਬੋਟ ਨੈਕ ਹੁੰਦਾ ਨਾ, ਉਹ ਬਣੇ ਹੋਏ ਆਉਂਦੇ ਹੁੰਦੇ ਆ ਜੀ, ਉਹ ਨਾ ਇੰਨੀ ਨਹੀਂ ਹੁੰਦੀ, ਉਹਦੀ ਚੌੜਾਈ ਜ਼ਿਆਦਾ ਹੁੰਦੀ ਹੈ ਇਸ ਤਰ੍ਹਾਂ। ਇੱਕ ਸਿਰਫ ਤੁਹਾਨੂੰ ਆਪਾਂ ਨਿਸ਼ਾਨੀ ਲਾ ਕੇ ਦਿਖਾਤੀ, ਇਸ ਤਰ੍ਹਾਂ ਹੁੰਦੀ ਹੈਗੀ। ਉਹ ਜਿੰਨੀ ਤੁਹਾਡੀ ਫਰੰਟ ਵਾਲੇ ਦੀ ਹੋਊਗੀ, ਉਹ ਫਰੰਟ ਵਾਲੇ ਦੇ ਹਿਸਾਬ 'ਚ ਆਪਣੇ ਆਪ ਰੱਖੀ ਜਾਂਦੀ ਹੈ ਜੀ। ਤੇ ਹੁਣ ਇਸ ਤੋਂ ਬਾਅਦ ਦੇਖੋ, ਇੱਕ, ਦੋ, ਤਿੰਨ, ਚਾਰ, ਆਹ ਹੋ ਗਿਆ ਦੇਖੋ ਚਾਰ ਇੰਚ, ਪੰਜ, ਛੇ, ਸੱਤ, ਆਹ ਹੋ ਗਿਆ ਸੱਤ, ਅੱਠ, ਨੌਂ, ਇੱਥੇ ਹੋ ਗਿਆ ਜੀ ਦਸ ਇੰਚ ਤੱਕ। ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਨਾਰਮਲ ਦੱਸਾਂਗੇ। ਦੇਖੋ, ਜੇ ਤੁਸੀਂ ਰੱਖਣਾ ਚਾਰ ਇੰਚ ਤੱਕ ਗਲਾ, ਠੀਕ ਹੈ ਜੀ, ਤੁਹਾਡਾ ਬੈਕ ਨੈਕ ਚਾਰ ਇੰਚ ਤੱਕ ਆ, ਤਾਂ ਤੁਸੀਂ ਜਿਹੜਾ ਤੁਹਾਡਾ ਪਿਛਲਾ ਗਲਾ ਗਾ ਉਹ ਰੱਖਣਾ ਸੱਤ ਇੰਚ। ਠੀਕ ਹੈ ਜੀ, ਮਤਲਬ ਕਿ ਜਿਹੜਾ ਤੀਰਾ ਗਾ ਉਹ ਰੱਖਣਾ ਤੁਸੀਂ ਸੱਤ ਇੰਚ। ਜੇ ਤੁਹਾਡਾ ਉਸ ਤੋਂ ਜ਼ਿਆਦਾ ਆਗਾ, ਪੰਜ, ਛੇ, ਸੱਤ, ਸੱਤ ਇੰਚ ਤੱਕ ਤੁਹਾਡਾ ਪਿਛਲਾ ਗਲਾ ਗਾ, ਠੀਕ ਹੈ ਜੀ, ਫੇਰ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾਗਾ ਸਾਢੇ ਛੇ ਇੰਚ। ਠੀਕ ਹੈ ਜੀ, ਫੇਰ ਤੁਸੀਂ ਇੱਥੇ ਤੱਕ ਤਾਂ ਦੇਖੋ ਤੁਸੀਂ ਰੱਖਣਾਗਾ ਤੀਰਾ ਸੱਤ ਇੰਚ। ਜੇ ਤੁਹਾਡਾ ਸੱਤ ਇੰਚ ਤੱਕ ਗਲਾ ਰੈਡੀ ਆ, ਪੰਜ ਇੰਚ, ਛੇ ਇੰਚ, ਸੱਤ ਇੰਚ, ਚਾਹੇ ਸਾਢੇ ਪੰਜ ਆ ਚਾਹੇ ਸਾਢੇ ਛੇ ਆ, ਫਿਰ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾ ਜੀ ਸਾਢੇ ਛੇ ਇੰਚ। ਠੀਕ ਹੈ ਜੀ। ਜੇ ਇਸ ਤੋਂ ਵੀ ਡੀਪ ਗਲਾ ਤੁਹਾਡਾ, ਠੀਕ ਹੈ, ਜਿੱਦਾਂ ਸੱਤ ਹੈਗਾ, ਸਾਢੇ ਸੱਤ, ਅੱਠ, ਸਾਢੇ ਅੱਠ, ਨੌ, ਸਾਢੇ ਨੌ, ਦਸ, ਇੱਥੇ ਤੱਕ ਗਲਾ ਗਾ, ਤਾਂ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾ ਜੀ ਛੇ ਇੰਚ। ਠੀਕ ਹੈ ਜੀ। ਛੇ ਇੰਚ ਤੋਂ ਆਪਾਂ ਇਸ ਨਾਪ 'ਚ ਛੇ ਇੰਚ ਤੋਂ ਘੱਟ ਤੀਰਾ ਨਹੀਂ ਰੱਖ ਸਕਦੇ। ਠੀਕ ਹੈ ਜੀ, ਛੇ ਇੰਚ ਤੱਕ ਰੱਖਣਾਗਾ। ਤੇ ਆਪਾਂ ਜਿਹੜੀ ਗਲੇ ਦੀ ਚੌੜਾਈ ਆ ਉਹ ਕਿੱਦਾਂ ਰੱਖਣੀ ਆ? ਦੇਖੋ, ਜੇ ਚਾਰ ਇੰਚ ਤੱਕ ਆ ਤਾਂ ਆਪਾਂ ਜਿਹੜੀ ਗਲੇ ਦੀ ਚੌੜਾਈ ਹੈਗੀ ਉਹ ਰੱਖਣੀ ਆ ਦੇਖੋ ਜੀ ਢਾਈ ਇੰਚ। ਆ ਢਾਈ ਇੰਚ ਆ, ਨੀਚੋਂ ਵੀ ਆਪਾਂ ਢਾਈ ਹੋਈ ਲੈਣਾ। ਇਸ ਤਰ੍ਹਾਂ ਬਾਕਸ ਬਣਾ ਲੈਣਾ। ਬਾਕਸ ਬਣਾ ਕੇ ਇਹ ਦੇਖੋ, ਇੱਥੋਂ ਢਾਈ ਆ ਨਾ, ਆਪਾਂ ਇੱਥੇ ਵੀ ਢਾਈ ਤੇ ਨਿਸ਼ਾਨ ਲਾਇਆ, ਚਾਹੇ ਤੁਸੀਂ ਅੰਦਾਜ਼ੇ ਨਾਲ ਲਾ ਲਓ। ਆ ਲਓ ਜੀ, ਆ ਹੋ ਗਿਆ ਜੀ ਚਾਰ ਇੰਚ ਤੱਕ ਗਲਾ। ਹੁਣ ਜੇ ਹੈਗਾ ਤੁਹਾਡਾ ਸੱਤ ਇੰਚ ਤੱਕ, ਜੇ ਤੁਹਾਡਾ ਹੈਗਾ ਸੱਤ ਇੰਚ ਤੱਕ, ਤਾਂ ਤੁਸੀਂ ਜਿਹੜੀ ਗਲੇ ਦੀ ਚੌੜਾਈ ਹੈਗੀ ਉਹ ਲੈਣੀ ਆ ਤੁਸੀਂ ਸਵਾ ਕੁ ਦੋ ਇੰਚ। ਢਾਈ ਵੀ ਰੱਖ ਸਕਦੇ ਹੋ ਜੀ, ਇੰਨੀ ਉਹ ਨਹੀਂ ਜੀ। ਕਈ ਭੈਣਾਂ ਮੇਰੀਆਂ ਆਹ ਚੀਜ਼ ਚੌੜੀ ਪਾਉਂਦੀਆਂ ਨੇ, ਢਾਈ ਵੀ ਸੈੱਟ ਆ ਜਾਂਦਾਗਾ। ਆਪਾਂ ਦੇਖੋ ਤੁਹਾਨੂੰ ਵੀ ਮੋਢਾ ਵਗੈਰਾ ਨਾ ਡਿੱਗੇ, ਆਪਾਂ ਤੁਹਾਨੂੰ ਸਵਾ ਦੋ ਦੱਸਤਾ। ਇਸ ਤਰ੍ਹਾਂ ਜੀ ਆ ਜੂਗੀ ਗਲਾਈ। ਹੁਣ ਜੇ ਇਸ ਤੋਂ ਡੀਪ ਰੱਖ, ਇਸ ਤੋਂ ਵੀ ਡੀਪ ਰੱਖਣਾ ਗਲਾ, ਤਾਂ ਤੁਸੀਂ ਜਿਹੜੀ ਗਲੇ ਦੀ ਆਹ ਵਾਲੀ ਚੌੜਾਈ ਆ ਇਹ ਤਾਂ ਰੱਖਣੀ ਆ ਦੇਖੋ ਤੁਸੀਂ ਸਵਾ ਦੋ ਇੰਚੀ, ਸਵਾ ਦੋ ਹੀ ਰੱਖਣੀ ਆ, ਸਵਾ ਦੋ ਤੋਂ ਘੱਟ ਨਹੀਂ।
ਆ ਲਓ ਜੀ, ਸਵਾ ਦੋ ਰੱਖ ਲਈ ਆਪਾਂ। ਸਵਾ ਦੋ ਰੱਖ ਕੇ ਤੁਸੀਂ ਜਿਹੜੀ ਗਲੇ ਨੂੰ ਨੀਚੇ ਤੋਂ ਆਪਾਂ ਡੂੰਘਾਈ ਦੇ ਦੇਣੀ ਆ। ਆ ਦੇਖੋ, ਨੀਚੇ ਤੋਂ ਰੱਖ ਲਓ ਢਾਈ ਇੰਚ, ਢਾਈ ਹੋ ਗਿਆ। ਆਪਾਂ ਤੁਹਾਨੂੰ ਸਿਰੇ ਤੱਕ ਪਾ ਕੇ ਦਿਖਾਵਾਂਗੇ। ਦੇਖੋ, ਇਹ ਆ ਹੋ ਗਿਆ, ਦੇਖੋ ਸਵਾ ਦੋ ਇੰਚ ਇੱਥੇ ਤੱਕ। ਐਦਾਂ ਇਹ ਤਿਰਸੀ ਲਾਈਨ ਬਣ ਜੂ, ਦੇਖੋ ਇਸ ਤਰ੍ਹਾਂ। ਜਿਹੜੀ ਗਲੇ ਨੂੰ ਆਪਾਂ ਚੌੜਾਈ ਆ ਉਹ ਨੀਚੇ ਤੋਂ ਦੇਣੀ ਆ। ਜੇ ਤੁਸੀਂ ਦੋ ਵੀ ਰੱਖੋਗੇ, ਕੋਈ ਮੇਰੀਆਂ ਭੈਣਾਂ ਜ਼ਿਆਦਾ ਪਤਲੀਆਂ ਹੁੰਦੀਆਂ ਐ, ਤਾਂ ਤੁਸੀਂ ਗਲੇ ਦੀ ਚੌੜਾਈ ਦੋ ਰੱਖ ਲਓ, ਉੱਪਰੋਂ ਉੱਪਰੋਂ ਦੋ ਇੰਚ ਤੇ ਨੀਚੇ ਤੋਂ ਢਾਈ ਇੰਚ। ਆ ਲਓ ਜੀ, ਇਸ ਤਰ੍ਹਾਂ। ਜੇ ਤੁਸੀਂ ਉੱਪਰੋਂ ਵੀ ਚੌੜਾ ਰੱਖ ਲਿਆ ਗਲਾ ਤੇ ਨੀਚੇ ਤੋਂ ਵੀ ਚੌੜਾ ਰੱਖ ਰੱਖ ਲਿਆ, ਤਾਂ ਗਲਾ ਮਤਲਬ ਕਿ ਹੁਣ ਗਲਾ ਜਦੋਂ ਆਪਾਂ ਕਟਿੰਗ ਹੋ ਜਾਂਦੀ ਹੈ, ਉਹਨੂੰ ਖੁੱਲ੍ਹ ਮਿਲ ਜਾਂਦੀ ਹੈ, ਤਾਂ ਉਹ ਮੋਢੇ ਡਿੱਗਣਗੇ, ਕਿਉਂਕਿ ਜਦੋਂ ਗਲਾ ਸੈਂਟਰ ਚੋਂ ਕੱਟਿਆ ਗਿਆ, ਉਹਨੇ ਕਿਸੇ ਨਾ ਕਿਸੇ ਪਾਸੇ ਜਗ੍ਹਾ ਲੈਣੀ ਹੈ, ਆਪਣੇ ਮੋਢੇ ਡਿੱਗਣ ਲੱਗ ਜਾਂਦੇ ਨੇ। ਦੇਖੋ ਜੀ, ਆਹ ਤਾਂ ਹੋ ਗਈ ਆਪਣੇ ਗਲਾ ਰੱਖਣ ਦੀ। ਹੁਣ ਆਪਾਂ ਗਲੇ ਦੇ ਨਾਲ ਆਪਣੇ ਮੋਢਾ ਦੱਸਾਂਗੇ ਵੀ ਆਪਾਂ ਮੋਢਾ ਕਿੱਦਾਂ ਲੈਣਾ ਗਾ। ਮੋਢਾ ਦੇਖੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਸਾਢੇ ਛੇ ਦੇ ਹਿਸਾਬ 'ਚ ਸਾਢੇ ਛੇ ਇੰਚ ਤੀਰਾ। ਚਾਹੇ ਤੁਹਾਡਾ ਤੀਰਾ ਸਾਢੇ ਛੇ ਇੰਚ ਆ, ਚਾਹੇ ਸਾਢੇ ਸੱਤ ਆ, ਚਾਹੇ ਕਿੰਨਾ ਵੀ ਤੁਹਾਡਾ ਤੀਰਾ ਗਾ, ਤੁਸੀਂ ਜਿਹੜਾ ਮੋਢਾ ਉਹ ਸਾਢੇ ਸੱਤ ਇੰਚ ਹੀ ਲੈਣਾ। ਬਸ ਇੱਧਰ ਨੂੰ ਵੱਧ ਘੱਟ ਜੂਗਾ, ਛੇ ਇੰਚ ਮੋਢਾ ਹੋਊ ਤਾਂ ਇੱਧਰ ਨੂੰ ਘੱਟ ਜੂ, ਸੱਤ ਹੋਊ ਤਾਂ ਇੱਧਰ ਨੂੰ ਵੱਧ ਜੂਗਾ। ਆਪਾਂ ਸਾਢੇ ਸੱਤ ਤੇ ਨਿਸ਼ਾਨ ਲਾ ਲਿਆ, ਇੱਥੋਂ ਸਾਢੇ ਛੇ ਆ, ਇੱਥੋਂ ਆਪਾਂ ਅੱਧਾ ਇੰਚ ਘਟਾ ਲੈਣਾ ਆ ਜਗ੍ਹਾ ਤੋਂ। ਠੀਕ ਹੈ ਜੀ, ਅੱਧਾ ਇੰਚ ਘਟਾ ਲਿਆ। ਜੇ ਤੁਹਾਡਾ ਮੋਢਾ ਇੱਥੋਂ ਸੱਤ ਹੁੰਦਾ ਤਾਂ ਤੁਸੀਂ ਇੱਥੇ ਸਾਢੇ ਛੇ ਰੱਖਣਾ ਸੀ, ਜੇ ਇੱਥੇ ਸਾਢੇ ਸੱਤ ਹੁੰਦਾ ਤਾਂ ਤੁਸੀਂ ਇੱਥੇ ਸੱਤ ਇੰਚ ਰੱਖਣਾ ਸੀ। ਬਸ ਅੱਧਾ ਇੰਚ ਘਟਾਉਣਾ ਇੱਥੇ। ਇਸ ਤਰ੍ਹਾਂ ਜੀ ਆਪਾਂ ਕਰ ਲੈਣਾ। ਦੇਖੋ, ਬਾਕਸ ਰੈਡੀ। ਚਲੋ ਜੀ, ਠੀਕ ਹੈ ਜੀ, ਆਹ ਬਾਕਸ ਰੈਡੀ ਹੋ ਗਿਆ। ਜਿਹੜੀ ਆਪਣੀ ਮੋਢੇ ਡਿੱਗਣ ਨਾ, ਇਹਦੇ ਵਿੱਚ ਆਪਾਂ ਅੱਧਾ ਅੱਧਾ ਇੰਚ ਦੀ ਕਾਟ ਪਾਉਣੀ ਹੁੰਦੀ ਆ। ਦੇਖੋ, ਅੱਧਾ ਇੰਚ ਦੀ ਕਾਟ ਤਾਂ ਪਾਤੀ ਆਪਾਂ ਇੱਥੇ, ਇੱਥੇ ਪਾਤੀ ਅੱਧਾ ਇੰਚ ਦੀ ਕਾਟ, ਅੱਧਾ ਇੰਚ ਘਟਾਇਆ ਆਪਾਂ ਇੱਥੇ, ਇੱਥੋਂ ਜਿੰਨਾ ਤੀਰਾ ਹੁੰਦਾ ਇੱਥੋਂ ਅੱਧਾ ਇੰਚ ਘਟਾਉਣਾ ਗਾ। ਠੀਕ ਹੈ ਜੀ, ਆਹ ਅੱਧਾ ਇੰਚ ਜਿਹੜੀ ਆਪਾਂ ਕਾਟ ਪਾਈ ਆ, ਇਹ ਇੰਨਾ ਕੱਪੜਾ ਆਪਾਂ ਲਾਹ ਦੇਣਾ ਤਿਰਸਾ ਇਸ ਤਰ੍ਹਾਂ ਜੀ, ਇਹ ਲਾਹ ਦੇਣਾਗਾ। ਹੁਣ ਆਪਾਂ ਪਾਉਣੀ ਆ ਮੋਢੇ ਦੀ ਗਲਾਈ। ਮੋਢੇ ਦੀ ਗਲਾਈ ਤੁਹਾਡਾ ਕਿੰਨਾ ਵੀ ਸਾਈਜ਼ ਆ, ਦੇਖੋ ਇੱਕ ਇੰਚ ਫਰੰਟ ਵਾਲੀ, ਤੇ ਬੈਕ ਵਾਲੀ ਦੋ ਇੰਚ। ਜਿਹੜਾ ਮੋਢਾ ਗਾ ਵੀ ਕਈ ਭੈਣਾਂ ਦੇ ਮੈਸੇਜ ਆਉਂਦੇ ਆ, ਦੀਦੀ ਵੀ ਮੋਢਾ ਖੁੱਲ ਜਾਂਦਾ ਗਾ ਜਾਂ ਛੋਟਾ ਰਹਿ ਜਾਊਗਾ। ਦੇਖੋ ਜੀ, ਮੋਢਾ ਨਾ ਖੁੱਲਾ ਰਹੇ ਨਾ ਛੋਟਾ ਰਹੇ। ਤੇ ਉਹ ਕਿਉਂ? ਦੇਖੋ, ਜਿਹੜਾ ਮੋਢਾ ਇਹਨੇ ਆਪਣੇ ਬ੍ਰੈਸਟ ਮੁਤਾਬਕ ਵਧਣਾ ਘਟਣਾ ਹੁੰਦਾ। ਦੇਖੋ ਹੁਣ ਜੋ ਲਾ ਲਓ ਆਪਾਂ ਅਠਾਰਾਂ ਇੰਚ ਬ੍ਰੈਸਟ ਆ ਗਈ, ਅਠਾਰਾਂ ਦਾ ਅੱਧ ਹੋ ਗਿਆ ਨੌਂ, ਇੱਥੇ ਨਿਸ਼ਾਨ ਲੱਗ ਗਿਆ। ਵੀਹ ਇੰਚ ਬ੍ਰੈਸਟ ਆ ਗਈ ਤਾਂ ਵੀਹ ਦਾ ਅੱਧ ਹੋ ਗਿਆ ਦਸ, ਇੱਥੇ ਨਿਸ਼ਾਨ ਲੱਗ ਗਿਆ। ਬਾਈ ਇੰਚ ਬ੍ਰੈਸਟ ਆ ਗਈ, ਬਾਈ ਦਾ ਅੱਧ ਹੈਗਾ ਗਾ ਦੇਖੋ ਜੀ ਗਿਆਰਾਂ ਇੰਚ, ਇੱਥੇ ਨਿਸ਼ਾਨ ਲੱਗ ਗਿਆ। ਆ ਤਿੰਨ ਨਿਸ਼ਾਨ ਲੱਗ ਗਏ ਜੀ। ਦੇਖੋ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਅਠਾਰਾਂ ਵਾਲੀ ਕਾਟ ਪਾ ਕੇ ਦਿਖਾਉਣੇ ਆਂਗੇ। ਦੇਖੋ ਜੀ, ਇਹਦਾ ਅੱਧ ਹੋ ਗਿਆ ਆਹ, ਜਿੰਨਾ ਇਹ ਹੈਗਾ ਉਨੇ ਹੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ, ਠੀਕ ਆ। ਜਿਹੜੀ ਪਿਛਲੀ ਕਾਟ ਆ ਗਈ ਉਹ ਆਪਾਂ ਪਾਉਣੀ ਆ ਪੰਜ ਇੰਚ ਤੇ, ਠੀਕ ਆ ਜੀ। ਇਹ ਹੋ ਗਈ ਪੰਜ ਇੰਚ ਤੇ। ਹੁਣ ਆਪਾਂ ਤੁਹਾਨੂੰ ਗਲਾਈ ਪਾ ਕੇ ਦਿਖਾਉਣੇ ਆਂਗੇ। ਲਓ ਜੀ, ਲਓ ਜੀ, ਆ ਹੋ ਗਈ ਆਪਣੀ ਮੋਢੇ ਦੀ ਗਲਾਈ। ਜੇ ਹੁਣ ਆਪਾਂ ਵੀਹ ਵਾਲਿਆਂ ਦੀ ਪਾਉਣੀ ਆ ਤਾਂ ਦੇਖੋ ਜੀ ਵੀਹ ਵਾਲਿਆਂ ਦੀ ਇੱਥੋਂ ਪੈ ਜੂਗੀ। ਆ ਦੇਖੋ ਇਸ ਤੋਂ ਇਹ ਇਸ ਤਰ੍ਹਾਂ ਪਾਉਣੀ ਆ ਪੰਜ ਇੰਚ ਤੇ ਹੀ ਹੈ। ਪੈਂਦੀ ਤਾਂ ਦੇਖੋ ਜੀ ਸਿਰੇ ਤੱਕ ਹੀ ਹੁੰਦੀ ਹੈਗੀ, ਸਿਰਫ ਪੰਜ ਦਾ ਹਿਸਾਬ ਹੁੰਦਾ। ਜੇ ਆਪਾਂ ਇੱਥੇ ਸਿਰੇ ਤੱਕ ਪਾ ਦਾਂਗੇ ਤਾਂ ਇੱਥੋਂ ਬੁਲਬੁਲਾ ਜਿਹਾ ਬਾਹਰ ਨਿਕਲ ਜਾਂਦਾ ਗਾ, ਤਿੱਖੀ ਜੀ ਕਾਟ ਪੈ ਜਾਂਦੀ ਹੈ। ਪੈਂਦੀ ਤਾਂ ਕਾਟ ਸਿਰੇ ਤੱਕ ਹੀ ਹੈ ਜੀ। ਹੁਣ ਆਪਾਂ ਤੁਹਾਨੂੰ ਬਾਈ ਦੇ ਹਿਸਾਬ 'ਚ ਦੱਸਦੇ ਹਾਂ। ਦੇਖੋ ਲਓ ਜੀ, ਲਓ ਜੀ, ਦੇਖੋ ਆਹ ਹੋ ਗਈ ਆਪਣੀ ਕਾਟ ਅਠਾਰਾਂ, ਵੀਹ, ਬਾਈ। ਆਹ ਫਰੰਟ ਵਾਲੀ ਕਾਟ ਆ ਇਦਾਂ ਹੀ ਜੀ, ਆਹ ਵੀਹ ਇੰਚ ਦੀ ਫਰੰਟ ਵਾਲੀ ਕਾਟ ਇਹ ਇਸ ਤਰ੍ਹਾਂ ਪੈ ਜਾਣੀ ਆ, ਬਾਈ ਦੀ ਵੀ ਇਸ ਤਰ੍ਹਾਂ ਪੈ ਜਾਣੀ ਆ, ਇਦਾਂ ਹੀ ਜੀ ਪੈ ਜਾਣੀਆਂ ਨੇ। ਦੇਖੋ ਜਿਹੜਾ ਮੋਢਾ ਗਾ, ਦੇਖੋ ਅਠਾਰਾਂ ਵਾਲਿਆਂ ਦਾ ਇੱਥੇ ਤੱਕ ਆਗਾ, ਇੱਥੇ ਤੱਕ ਆ ਨਾ। ਤੇ ਜਦੋਂ ਆਪਾਂ ਵੀਹ ਵਾਲਿਆਂ ਦਾ ਮੋਢਾ ਪਾਉ, ਮੋਢੇ ਦੀ ਕਾਟ ਪਾਉ ਤਾਂ ਉਹਨੇ ਇੱਕ ਇੰਚ ਆਪਣੇ ਆਪ ਵੱਧ ਜਾਣਾ, ਠੀਕ ਆ ਜੀ। ਜਦੋਂ ਬਾਈ ਵਾਲਿਆਂ ਦਾ ਉਹਨੇ ਇੱਕ ਇੰਚ ਵੱਧ ਜਾਣਾ। ਮੋਢੇ ਨੂੰ ਵੱਡਾ ਕਰਨ ਦੇ ਲਈ ਆਪਾਂ ਮੋਢਾ ਨੀਚੇ ਨੂੰ ਨਹੀਂ ਵਧਾਉਣਾ, ਮੋਢੇ ਨੂੰ ਛੋਟਾ ਕਰਨ ਦੇ ਲਈ ਮੋਢਾ ਆਪਾਂ ਉੱਪਰ ਨੂੰ ਨਹੀਂ ਵਧਾਉਣਾ ਹੈਗਾ। ਜਦੋਂ ਮੋਢਾ ਗਾ ਇਹ ਬ੍ਰੈਸਟ ਦੇ ਹਿਸਾਬ 'ਚ ਪੈਂਦਾ ਹੁੰਦਾ, ਮੋਢਾ ਆਪਣੇ ਆਪ ਬ੍ਰੈਸਟ ਦੇ ਹਿਸਾਬ 'ਚ ਜਦੋਂ ਆਪਾਂ ਬ੍ਰੈਸਟ ਦਾ ਨਿਸ਼ਾਨ ਲਾ ਲਿਆ, ਇਹਨੇ ਆਪਣੇ ਆਪ ਵੱਧ ਜਾਣਾ, ਇਹਨੇ ਆਪਣੇ ਆਪ ਘਟ ਜਾਣਾ। ਬ੍ਰੈਸਟ ਮੋਢੇ 'ਚ ਆਪਾਂ ਨੂੰ ਕੁਝ ਵੀ ਕਰਨ ਦੀ ਜ਼ਰੂਰਤ ਨਹੀਂ, ਸਾਢੇ ਸੱਤ ਇੰਚ ਤੇ ਕਟਿੰਗ ਕਰੋ ਬਸ। ਜੇ ਤੁਸੀਂ ਮੋਢਾ ਸਾਢੇ ਸੱਤ ਇੰਚ ਤੋਂ ਜ਼ਿਆਦਾ ਰੱਖਣਾ, ਅੱਠ ਇੰਚ ਤੋਂ ਲਾ ਲਓ, ਠੀਕ ਹੈ ਜੀ। ਆਹ ਦੇਖੋ, ਜੇ ਤੁਸੀਂ ਆਹ ਅੱਠ ਇੰਚ ਆਗਾ, ਇੱਥੇ ਤੱਕ ਸੱਤ ਸੀ ਅੱਠ ਆ। ਜੇ ਤੁਸੀਂ ਗਲਾ ਡੀਪ ਨੈਕ ਆ, ਮਤਲਬ ਕਿ ਜ਼ਿਆਦਾ ਡੀਪ ਪਾਉਣਾਗਾ, ਅੱਠ ਇੰਚ ਤੋਂ ਨੀਚੇ ਪਾਉਣਾ, ਤਾਂ ਤੁਸੀਂ ਜਿਹੜਾ ਮੋਢਾ ਹੈਗਾ ਇਹਨੂੰ ਤੁਸੀਂ ਅੱਧਾ ਇੰਚ ਘਟਾ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ। ਇਸ ਤੋਂ ਜ਼ਿਆਦਾ ਘਟਾਵੋਗੇ ਤਾਂ ਤੁਹਾਡਾ ਮੋਢਾ ਟਾਈਟ ਹੋ ਜੂ। ਇਹ ਵੀ ਤਾਂ ਘਟਾਉਣਾਗਾ ਮੋਢਾ ਜਦੋਂ ਆਪਾਂ ਗਲਾ ਬਹੁਤ ਜ਼ਿਆਦਾ ਡੀਪ ਪਾ ਲੈਂਦੇ ਆ। ਜੇ ਅੱਠ ਇੰਚ ਤੋਂ ਡੀਪ ਪਾਉਣਾ ਗਲਾ ਤਾਂ ਤੁਸੀਂ ਸਿਰਫ ਅੱਧਾ ਇੰਚ ਇੰਚ ਮੋਢਾ ਘਟਾਉਣਾ ਇੱਥੋਂ। ਉਹ ਤਾਂ ਘਟਾਉਣਾ ਕਿਉਂਕਿ ਇੱਥੇ ਵੀ ਢਿੱਲ ਪੈ ਜਾਣੀ ਆ ਤੇ ਇੱਧਰ ਵੀ ਢਿੱਲ ਪੈ ਜਾਣੀ ਆ, ਫਿਰ ਆਹ ਵਾਲੀ ਜਗ੍ਹਾ 'ਚ ਨਾ ਬੁਲਬੁਲੇ ਜਿਹੇ ਬਣਨ ਲੱਗ ਜਾਂਦੇ ਨੇ। ਅਦਰਵਾਈਜ਼ ਤੁਹਾਨੂੰ ਮੋਢਾ ਸਾਢੇ ਸੱਤ ਇੰਚ ਹੀ ਹਰ ਇੱਕ ਸਾਈਜ਼ 'ਚ ਕਟਿੰਗ ਕਰਨਾ ਹੁੰਦਾ, ਸਿਰਫ ਬੱਚਿਆਂ ਨੂੰ ਛੱਡ ਕੇ। ਤੁਹਾਡਾ ਕਿੰਨਾ ਵੀ ਹੈਵੀ ਸਾਈਜ਼ ਆ, ਨਾਰਮਲ ਸਾਈਜ਼ ਆ, ਪੱਚੀ ਛੱਬੀ ਜੋ ਵੀ ਸਾਈਜ਼ ਆ, ਤੁਸੀਂ ਮੋਢੇ ਦੀ ਕਟਿੰਗ ਕਰਨੀ ਆ ਦੇਖੋ ਜੀ ਸਾਢੇ ਸੱਤ ਇੰਚ ਤੇ, ਠੀਕ ਹੈ ਜੀ। ਦੂਸਰੀ ਗੱਲ ਹੈ ਜੀ ਆਪਣੀ ਕਮਰ ਦੀ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਕਮਰ ਦਾ ਨਿਸ਼ਾਨ ਕਿੰਨੇ ਇੰਚ ਤੇ ਲਾਈਏ। ਦੇਖੋ ਨਾਰਮਲ ਸਾਈਜ਼ਾਂ 'ਚ ਕਮਰ ਦਾ ਨਿਸ਼ਾਨ ਲੱਗ ਜਾਂਦਾ ਜੀ ਸਾਢੇ ਚੌਦਾਂ ਇੰਚ ਤੇ, ਠੀਕ ਹੈ ਜੀ। ਜੇ ਕੋਈ ਜ਼ਿਆਦਾ ਹੈਵੀ ਸਾਈਜ਼ ਆ ਜਿੱਦਾਂ ਚੌਵੀ, ਪੱਚੀ, ਛੱਬੀ, ਸਤਾਈ, ਤਾਂ ਤੁਸੀਂ ਜਿਹੜਾ ਕਮਰ ਦਾ ਨਿਸ਼ਾਨ ਆ ਪੰਦਰਾਂ ਇੰਚ ਜਾਂ ਸਾਢੇ ਪੰਦਰਾਂ ਇੰਚ ਤੇ ਲਾ ਸਕਦੇ ਹੋ, ਇਸ ਤੋਂ ਨੀਚੇ ਨਹੀਂ। ਜੇ ਬਾਕੀ ਹਰੇਕ ਦਾ ਮਤਲਬ ਕਿ ਜਿਹੜੀ ਬਾਡੀ ਦਾ ਨਾਪ ਆ ਉਹ ਆਪਣਾ ਆਪਣਾ ਹੁੰਦਾ। ਤੁਸੀਂ ਇੱਕ ਕੰਮ ਕਰੋ, ਉੱਪਰ ਜਿੱਥੇ ਨਾ ਤੁਹਾਡੇ ਤੀਰੇ ਵਾਲੀ ਸਿਲਾਈ ਲੱਗੀ ਹੁੰਦੀ ਆ ਕਮੀਜ਼ ਦੀ, ਜੋ ਤੁਹਾਡੇ ਸੂਟ ਪਾਇਆ ਹੋਇਆ, ਤੁਸੀਂ ਆਪਣੀ ਬਾਡੀ ਨਾਲ ਇੰਚੀ ਟੇਪ ਉੱਥੇ ਤੀਰੇ ਵਾਲੀ ਸਿਲਾਈ ਤੇ ਲਾਵੋ ਤੇ ਨੀਚੇ ਨੂੰ ਨਾਪੋ। ਆਪਣੇ ਪੇਟ ਤੋਂ ਉੱਪਰ ਤੇ ਬ੍ਰੈਸਟ ਤੋਂ ਨੀਚੇ ਜਿਹੜੀ ਡੂੰਘੀ ਜਗ੍ਹਾ ਹੁੰਦੀ ਆ, ਉਹ ਆਪਣੀ ਕਮਰ ਦੀ ਫਿਟਿੰਗ ਉੱਥੋਂ ਹੁੰਦੀ ਹੁੰਦੀ ਆ, ਉੱਥੇ ਤੱਕ ਨਾਪ ਲਓ, ਤੁਹਾਡਾ ਕਮਰ ਦਾ ਨਾਪ ਬਿਲਕੁਲ ਸਹੀ ਆਊਗਾ। ਨਹੀਂ ਅਦਰਵਾਈਜ਼ ਤੁਸੀਂ ਸਾਢੇ ਚੌਦਾਂ ਰੱਖੋ, ਜ਼ਿਆਦਾ ਹੈਵੀ ਸਾਈਜ਼ ਆ ਤੁਸੀਂ ਪੰਦਰਾਂ ਇੰਚ ਰੱਖੋ। ਦੇਖੋ ਅੱਜ ਦੀ ਵੀਡੀਓ 'ਚ ਤੁਹਾਨੂੰ ਜੇ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤੁਹਾਡੇ ਜਿਹੜੇ ਮੇਰੀਆਂ ਭੈਣਾਂ ਦੇ ਕੁਐਸਚਨ ਸੀ ਉਹ ਸੋਲਵ ਹੋ ਗਏ ਹੋਣ, ਤਾਂ please like, comment and subscribe. ਜੇ ਕਿਸੇ ਮੇਰੀ ਭੈਣ ਨੂੰ ਕੁਝ ਨਾ ਸਮਝ ਆਇਆ ਹੋਵੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।